ਇਹ ਨਿਰਮਲ ਸਿੰਘ ਨਿੰਮਾ ਜੀ, ਪਿੰਡ ਬਰਬਰ ਦਾ। ਸਾਡੀ ਗਸ਼ਤ ਪਾਰਟੀ ਗਸ਼ਤ ਕਰ ਰਹੀ ਸੀ ਅਨਾਜ ਮੰਡੀ ਧਨੌਲਾ ਵਿਖੇ, ਤਾਂ ਇਹਨਾਂ ਨੂੰ ਗਸ਼ਤ ਦੇ ਦੌਰਾਨ ਨਿਰਮਲ ਸਿੰਘ ਨਿੰਮਾ ਸੀਗਾ ਉਹ ਜੋ ਉਹ ਮਿਲਿਆ। ਜਦੋਂ ਉਹਦੀ ਅਸੀਂ ਤਲਾਸ਼ੀ ਲਈ ਇਹਨਾਂ ਨੇ, ਪੁਲਿਸ ਪਾਰਟੀ ਨੇ, ਤਾਂ ਉਹ ਤੋਂ 15 ਗ੍ਰਾਮ ਚਿੱਟਾ ਬਰਾਮਦ ਹੋਇਆ। ਅਨਾਜ ਮੰਡੀ ਦਾ ਵਕੂਆ ਜੀ ਇਹ। 14 ਤਰੀਕ ਨੂੰ ਅਸੀਂ FIR ਦਰਜ ਕਰਕੇ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਮਾਨਯੋਗ ਕੋਰਟ ਨੇ ਇੱਕ ਦਿਨ ਦਾ ਸਾਨੂੰ ਪੁਲਿਸ ਰਿਮਾਂਡ ਦਿੱਤਾ ਸੀਗਾ, ਜੋ ਅੱਜ ਖਤਮ ਹੋ ਰਿਹਾ। ਇਸ ਨੂੰ ਅਸੀਂ ਦੁਬਾਰਾ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ।
ਸਰ, ਜਿਹੜੇ ਮੁੰਡੇ ਹਾਲੇ ਵੀ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਉਹਨਾਂ ਨੂੰ ਇਹੀ ਸੁਨੇਹਾ ਹੈਗਾ, ਕਿਉਂਕਿ ਜਦੋਂ ਅਸੀਂ ਬੱਚੇ ਨੂੰ ਫੜਦੇ ਹਾਂ, ਕਿਸੇ ਬੰਦੇ ਨੂੰ ਫੜਦੇ ਹਾਂ, ਉਹਦੀ ਮਜਬੂਰੀ ਦਾ ਸਾਨੂੰ ਪਤਾ ਲੱਗ ਜਾਂਦਾ। ਉਹ ਕਹਿੰਦਾ ਵੀ ਮੈਂ ਲੱਗ ਗਿਆ, ਹੁਣ ਮੈਂ ਛੱਡ ਨਹੀਂ ਸਕਦਾ ਹੈਗਾ। ਇਸ ਕਰਕੇ ਜਿਹੜਾ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਇਹਦਾ ਲਾਹਾ ਲਿਆ ਜਾਵੇ, ਕਿਉਂਕਿ ਆਪ ਸਰਕਾਰ ਅੱਗੇ ਹੋ ਕੇ, ਮਾਨਯੋਗ DGP ਸਾਹਿਬ, ਸਾਡੇ SSP ਸਾਹਿਬ, ਸਾਰਿਆਂ ਨੂੰ ਇਹੀ ਅਸੀਂ ਹਦਾਇਤਾਂ ਕਰਦੇ, ਸਾਨੂੰ ਕਹਿੰਦੇ ਆ ਵੀ ਇਹਨਾਂ ਦਾ ਇਲਾਜ ਕਰਵਾਇਆ ਜਾਵੇ। ਸਾਡੇ ਕੋਲੇ ਕੋਈ ਵੀ ਬੰਦਾ ਮੋਹਤਬਰ ਪੁਰਸ਼ ਲੈ ਕੇ ਆਉਂਦਾ, ਉਹਨੂੰ ਅਸੀਂ ਦਾਖਲ ਕਰਵਾਉਂਦੇ ਆ ਜਾਂ ਅਸੀਂ ਮੈਡੀਸਨ ਦਵਾ ਕੇ ਉਹਨੂੰ ਕਹਿੰਦੇ ਆ ਕਿ ਵੀ ਅੱਗੇ ਵਾਸਤੇ ਨਸ਼ਾ ਨਹੀਂ ਕਰਨਾ ਪਏ।
ਅੱਜ ਸਰ ਇਹਦਾ ਰਿਮਾਂਡ ਲੈ ਕੇ ਇਹਦੇ ਬੈਕਵਰਡ ਫਾਰਵਰਡ ਸੰਬੰਧਾਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ?
ਹਾਂਜੀ, ਇਹ ਪਤਾ ਕਰਿਆ ਜਾਊਗਾ ਵੀ ਕਿੱਥੋਂ ਲੈ ਕੇ ਆਉਂਦਾ ਇਹ ਤੇ ਕਿਹਨੂੰ ਆਹ ਅੱਗੇ ਦੇਣਾ ਸੀਗਾ। ਪਰ ਇਸ ਮੁੰਡੇ ਨੇ ਮੈਨੂੰ ਆਪ ਅੱਜ ਕਿਹਾ ਸੀਗਾ ਵੀ ਕਹਿੰਦਾ ਵੀ ਮੈਂ ਨਸ਼ਾ ਛੱਡਣਾ ਚਾਹੁੰਦਾ, ਇਸ ਸਾਹਿਬ ਮੇਰੀ ਮਦਦ ਕੀਤੀ ਜਾਵੇ। ਇਹਦੀ ਅਸੀਂ ਫੁੱਲ ਕੋਆਪਰੇਟ ਕਰਾਂਗੇ, ਇਹਦੀ ਮਦਦ ਕਰਾਂਗੇ। ਇਹਨੇ ਜਿਹੜਾ ਐਡਾ ਵੱਡਾ ਦਿਲ ਕਰਕੇ ਆਪਣਾ ਗੁਨਾਹ ਕਬੂਲਿਆ, ਜੋ ਬੰਦਾ ਗੁਨਾਹ ਕਬੂਲਦਾ ਉਹ ਛੱਡ ਵੀ ਸਕਦਾ।
ਹਾਂਜੀ, ਕੀ ਨਾਮ ਹੈ?
ਨਿਰਮਲ ਸਿੰਘ ਜੀ।
ਰਣਜੀਤ ਸਿੰਘ ਜੀ, ਜਿਹੜਾ ਪਰਚਾ ਹੋਇਆ ਤੁਹਾਡੇ ਤੇ ਚਿੱਟੇ ਦਾ, ਕਿੰਨੇ ਕੁ ਸਮੇਂ ਤੋਂ ਤੁਸੀਂ ਜਿਹੜਾ ਚਿੱਟੇ ਦਾ ਸੇਵਨ ਕਰਦੇ ਸੀਗੇ ਤੇ ਵੇਚਦੇ ਸੀਗੇ, ਕੀ ਗੱਲ ਹੈ?
ਸਰ, ਮੈਂ ਪਿਛਲੇ ਡੇਢ ਦੋ ਮਹੀਨੇ ਤੋਂ ਚਿੱਟਾ ਪੀਂਦਾ ਸੀ ਤੇ ਮਹੀਨੇ ਕੁ ਤੋਂ ਮੈਂ ਵੇਚਣ ਲੱਗਿਆ ਸੀਗਾ ਜੀ। ਤੇ ਉਸ ਦਿਨ ਮੈਂ ਮੰਡੀ ਦੇ ਵਿੱਚ ਬੈਠਾ ਸੀਗਾ ਜੀ। ਮੰਡੀ ਦੇ ਵਿੱਚ ਬੈਠਾ ਚਿੱਟਾ ਮੈਂ ਵੇਚ ਰਿਹਾ ਸੀਗਾ। ਅਚਾਨਕ ਮੈਨੂੰ ਪੁਲਿਸ ਨੇ ਉੱਥੇ ਰੇਡ ਪਈ ਤੇ ਮੈਨੂੰ ਫੜ ਲਿਆ। ਉੱਥੇ ਸਰਦਾਰ ਸੁਖਦੇਵ ਸਿੰਘ ਜੀ ਨੇ ਮੈਨੂੰ ਫੜਿਆ ਤੇ ਮੈਨੂੰ ਪੁੱਛਿਆ ਵੀ ਤੂੰ ਕੀ ਕਰਦਾ ਗਾ? ਮੈਂ ਸਭ ਕੁਝ ਉਹਨੂੰ ਸੱਚ ਦੱਸਿਆ। ਇਹਨਾਂ ਨੇ ਮੇਰੇ ਨਾਲ ਪੂਰਾ ਕੋਆਪਰੇਟ ਕਰਕੇ ਜੀ ਮੈਨੂੰ ਸਮਝਾਇਆ ਵੀ ਤੂੰ ਇਹ ਦਲਦਲ ਚੋਂ ਨਿਕਲ, ਕੋਈ ਫਾਇਦਾ ਨਹੀਂਗਾ। ਉਸ ਤੋਂ ਬਾਅਦ ਜੀ ਮੈਨੂੰ ਥਾਣੇ ਲਿਆਂਦਾ ਗਿਆ। ਚਲੋ ਥਾਣੇ ਲਿਆ ਕੇ ਮੇਰੇ ਨਾਲ ਕੋਈ ਮੈਂ ਗਲਤ ਨਹੀਂ ਕੀਤਾ, ਕੋਈ ਨਜਾਇਜ਼ ਪਰਚਾ ਨਹੀਂ ਪਾਇਆ, ਜਾਇਜ਼ ਪਰਚਾ ਪਾਇਆ ਜੀ। ਮੇਰੇ ਕੋਲ 15 ਗ੍ਰਾਮ ਮਿਲਿਆ ਸੀ, 15 ਗ੍ਰਾਮ ਦੇ ਪਰਚਾ ਦਿੱਤਾ ਗਿਆ ਜੀ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਸਰਦਾਰ SHO ਸਾਹਿਬ ਦਾ, ਜਗਦੀਸ਼ ਸਿੰਘ ਜੀ ਦਾ ਜੀ, ਜਿਨ੍ਹਾਂ ਨੇ ਮੈਨੂੰ ਬਿਠਾ ਕੇ ਕੋਈ ਮੇਰੇ ਨਾਲ ਕੁੱਟਮਾਰ ਨਹੀਂ ਕੀਤੀ, ਕੋਈ ਮੇਰੇ ਨਾਲ ਧੱਕਾ ਨਹੀਂ ਕੀਤਾ, ਮੇਰੇ ਨਾਲ ਪੁੱਛ ਗਿੱਛ ਕੀਤੀ। ਖਾਸ ਕਰਕੇ ਸਰਦਾਰ ਸੁਖਦੇਵ ਸਿੰਘ ਜੀ ਦਾ, ਜਿਨ੍ਹਾਂ ਨੇ ਮੈਨੂੰ ਬਹੁਤ ਚੰਗੀ ਤਰ੍ਹਾਂ ਸਮਝਾਇਆ।
ਠੀਕ ਹੈ ਨਾ ਜੀ? ਤੇ ਇਸ ਤੋਂ ਬਾਅਦ ਮੈਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਭਗਵੰਤ ਮਾਨ ਜੀ ਨੇ ਚਲਾਇਆ ਗਾ, ਬਹੁਤ ਵਧੀਆ ਜੀ। ਇਸ ਮੁੰਡਿਆਂ ਨੂੰ ਸੁਧਰਨ ਦਾ ਮੌਕਾ ਦੇ ਰਹੇ ਨੇ। ਪੁਲਿਸ ਕਿਸੇ ਨਾਲ ਕੋਈ ਧੱਕਾ ਨਹੀਂ ਕਰਦੀ। ਅਗਲਾ ਕਹਿ ਦਿੰਦਾ ਵੀ ਪੁਲਿਸ ਧੱਕਾ ਕਰਦੀ, ਨਹੀਂ ਧੱਕਾ ਕਰਦੀ ਜੀ, ਕਿਸੇ ਨਾਲ ਕੋਈ ਧੱਕਾ ਨਹੀਂ ਕਰਦੀ।
ਲੱਗਦਾ ਕਿ ਹੁਣ ਤੁਸੀਂ ਬਾਹਰ ਆ ਕੇ ਸੁਧਰੋਗੇ, ਆਪਦੀ ਵਧੀਆ ਜ਼ਿੰਦਗੀ ਬਤੀਤ ਕਰੋਗੇ?
ਬਿਲਕੁਲ ਜੀ, ਬਿਲਕੁਲ ਜੀ। ਮੈਂ ਬਾਹਰ ਆ ਕੇ ਵਾਅਦਾ ਕਰਦਾ ਗਾ ਜੀ, ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਮੈਂ ਵਾਅਦਾ ਕਰਦਾ, ਨਾ ਤਾਂ ਮੈਂ ਨਸ਼ਾ ਵੇਚੂੰਗਾ, ਨਾ ਹੀ ਮੈਂ ਖਾਊਂਗਾ। ਤੇ ਜਿਹੜੇ ਨਸ਼ਾ ਕਰਦੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਵੀਰੇ, ਇੱਕ ਔਖੇ ਸੌਖੇ ਹੋ ਕੇ ਤੁਸੀਂ ਨਸ਼ਾ ਛੱਡ ਦਿਓ, ਤੇ ਜਿਹੜੇ ਵੇਚਦੇ ਨੇ ਭਾਈ ਹਟ ਜਾਓ, ਕੋਈ ਫਾਇਦਾ ਨਹੀਂ। ਆਪਾਂ ਆਪਣੇ ਭਰਾਵਾਂ ਨੂੰ, ਭੈਣਾਂ ਨੂੰ ਖਰਾਬ ਕਰ ਰਹੇ ਹਾਂ, ਆਪਾਂ ਆਪਦੇ ਪੰਜਾਬ ਨੂੰ ਗੰਧਲਾ ਕਰ ਰਹੇ ਹਾਂ। ਇਸ ਚੀਜ਼ ਤੋਂ ਬਚੋ ਯਾਰ, ਕਿਸੇ ਤਰੀਕੇ ਬਚੋ, ਤਾਂ ਕਿ ਪੰਜਾਬ ਆਪਣਾ ਸੁਧਰੇ, ਰੰਗਲਾ ਪੰਜਾਬ ਬਣ ਸਕੇ।
ਧੱਕਾ ਕੀਤਾ ਪੁਲਿਸ ਨੇ ਤੁਹਾਡੇ ਨਾਲ?
ਨਾ ਜੀ, ਕੋਈ ਧੱਕਾ ਨਹੀਂ ਕੀਤਾ, ਜਾਇਜ਼ ਪਰਚਾ ਪਾਇਆ ਜੀ। ਮੈਨੂੰ ਕੋਈ ਇਤਰਾਜ਼ ਨਹੀਂ ਇਸ ਪਰਚੇ ਤੇ, ਪਰਚਾ ਜਾਇਜ਼ ਪਾਇਆ ਗਿਆ ਜੀ।